ਲੈ ਸੱਜਣੋ, ਪਿੰਡ ਝਲੂਰ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਇਹ ਮੰਨ ਲਓ ਮੰਨ ਲਓ ਔਨ ਕੈਮਰਾ ਦਸ ਝੋਟੀਆਂ ਦਿਖਾਵਾਂਗੇ। ਝੋਟੀਆਂ ਇਹ ਸੱਜਣਾ ਕੋਲੇ ਨਾ ਅਠਾਰਾਂ ਤੋਂ ਵੀਹ ਖੜੀਆਂ, ਦਸ ਖੜੀਆਂ ਬਾਈ ਕਹਿੰਦਾ ਅੰਦਰਲੇ ਬੰਨੇ। ਹਾਲ ਫਿਲਹਾਲ ਦਸ ਦਿਖਾਵਾਂਗੇ, ਪਰ ਜਦੋਂ ਤੁਸੀਂ ਇੱਥੇ ਪਸ਼ੂ ਲੈਣ ਆਓਗੇ, ਇਹ ਮੰਨ ਲਓ ਵੀ ਘੱਟੋ ਘੱਟ ਬਾਈ ਕੋਲ ਵੀਹ ਪਸ਼ੂ ਮਿਲਣਗੇ ਤੇ ਮਿਲਣਗੇ ਮੰਨ ਲਓ ਸਾਰੇ ਹਰਿਆਣੇ ਦੇ, ਵਿਦ ਪ੍ਰੂਫ, ਵਿਦ ਗਾਰੰਟੀ ਤੇ ਵਿਦ ਵੀਡੀਓ ਤੇ ਵਿਦ ਨਾ ਬਾਈ ਕਹਿੰਦਾ ਗੱਲਬਾਤ ਵੀ ਕਰਾ ਦਾਂਗੇ ਤੇ ਡਿਟੇਲ ਸਾਰੀ ਜੱਗੇ ਨੂੰ ਪੁੱਛ ਲਾਂਗੇ। ਹੋਰ ਜੱਗੇ ਕਿਵੇਂ ਆ?
ਠੀਕ ਹੈ, ਵਧੀਆ ਬਾਈ,
ਆਇਆ ਲਾਲੇ, ਤੂੰ ਕਾਹਨੂੰ ਨਾਰਾਜ਼ ਹੁੰਨਾ ਯਾਰ, ਤੂੰ ਵੀ ਆ ਜਾ। ਚੜ੍ਹਦੀ ਕਲਾ ਚੱਲਦਾ, ਮਾਰੋ ਮਾਰ ਕੰਮ।
ਚੜ੍ਹਦੀ ਕਲਾ ਬਾਈ, ਜਮਾ ਟੌਪ ਦੇ।
ਆਹ ਜੋੜੀ ਨੂੰ ਅਕਸਰ ਤੁਸੀਂ ਦੇਖਦੇ ਹੁੰਦੇ ਹੋ, ਪੂਰੀ ਮਸ਼ਹੂਰ ਜੋੜੀ ਆ, ਇਹੀ ਜੀ ਗੱਲ ਨਹੀਂ। ਕੰਮ ਵਧੀਆ ਕਰ ਰਹੇ ਨੇ ਨੌਜਵਾਨ ਮੁੰਡੇ ਨੇ, ਇਹ ਗੱਲ ਦੀ ਸਭ ਤੋਂ ਵੱਧ ਖੁਸ਼ੀ ਹੁੰਦੀ ਆ ਵੀ ਇਹਨਾਂ ਨੂੰ ਲੱਭਿਆ ਇੱਧਰ ਘੁਮਾ ਕੈਮਰਾ ਵੀ ਇਹਨਾਂ ਨੂੰ ਯਾਰ ਆਹ ਚੀਜ਼ ਦਾ ਨਸ਼ਾ ਹੈਗਾ, ਇਹ ਨਸ਼ਾ ਲਾਉਣਾ ਮੈਂ ਕਹਿੰਦਾ ਜ਼ਰੂਰੀ ਵੀ ਆ ਨਾ। ਕਿਉਂ ਜੱਗੇ? ਇਹ ਇਹੋ ਜਿਹਾ ਨਸ਼ਾ ਵੀ ਜਿਹੜਾ ਲੈਂਦਾ ਨਹੀਂ, ਦਾਰੂ ਪੀਤੀ ਦਾ ਤੜਕੇ ਨੂੰ ਲੈ ਜੂਗੀ, ਗਾਰੰਟੀ ਦਊ ਤੇਰੀ ਸਾਰੀ ਹਰਿਆਣੇ ਦੀ।
ਨਸ਼ਾ ਮੱਝਾਂ ਵੀ ਜਮਾ ਟੌਪ ਦੀਆਂ ਨੇ, ਐਨ ਸਟੈਂਡਰਡ ਤੋਂ ਸਟੈਂਡਰਡ, ਜਮਾ ਗਾਰੰਟੀ। ਬਾਰਾਂ ਤੇਰਾਂ ਤੇਰਾਂ ਕਿਲੋ ਤੋਂ ਨਾ ਬੋਲਾ ਸਟਾਰਟ ਹੈ ਮਈਆਂ ਦਾ ਵੀ, ਅਠਾਰਾਂ ਅਠਾਰਾਂ ਵੀਹ ਵੀਹ ਕਿਲੋ ਮਈਆਂ ਥੱਲੇ ਤਿਆਰ ਵੀ ਹੈ ਵਿੱਚ ਵਿੱਚ ਆ।
ਹਾਂਜੀ ਠੀਕ ਹੈ ਗੱਲ, ਠੀਕ ਹੈ ਗੱਲ।
ਦੋ ਤਿੰਨ ਪਸ਼ੂਆਂ ਥੱਲੇ ਨਾ ਸਤਾਰਾਂ ਸਤਾਰਾਂ ਕਿਲੋ ਦੁੱਧ ਰੈਡੀ ਹੈ ਜਮਾ
ਹਾਂਜੀ, ਤੇ ਕੰਮ ਮੈਂ ਇੱਕ ਬੇਨਤੀ ਇਹ ਕਰੂੰਗਾ ਵੀ ਆਪਣਾ ਜਮੇ ਜੈਨੂਅਨ ਹੀ ਰਹੇ ਹਨਾ।
ਜਮਾ। ਬਈ ਥੋੜਾ ਯਾਰ ਫਿਰ ਧੱਕਾ ਕਰਨ ਲੱਗ ਜਾਂਦੇ ਲੋਕ ਨਾ ਵੀ ਯਾਰ ਹੁਣ ਆਪਾਂ ਜੇ ਆਪਾਂ ਜੈਨੂਅਨ ਜਮੀ ਐ ਰੱਖ ਕੇ ਵੀ ਆਪਾਂ ਦੋ ਹਜ਼ਾਰ ਦਾ ਪੰਜ ਹਜ਼ਾਰ ਦਾ ਮਾਰਜਨ ਰੱਖ ਕੇ ਫਿਰ ਯਾਰ ਕਹਿਣ ਲੱਗ ਜਾਂਦੇ ਇੰਨੇ ਹੀ ਦੇ ਦੇ, ਇੰਨੇ ਹੀ ਦੇ ਦੇ।
ਹਾਂਜੀ ਠੀਕ ਹੈ। ਨਹੀਂ ਪੈਸਿਆਂ 'ਚ ਨਹੀਂ ਕਹਿੰਦਾ, ਪੈਸਿਆਂ 'ਚ ਨਹੀਂ ਕਹਿੰਦਾ ਵੀ ਮੱਝ ਦਾ ਚਾਹੇ ਦੋ ਹਜ਼ਾਰ ਬੰਦੇ ਨੂੰ ਮਹਿੰਗੀ ਮਿਲ ਜੇ, ਜੇ ਦੁੱਧ ਸਤਾਰਾਂ ਦਾ ਕਿਹਾ ਤਾਂ ਅਠਾਰਾਂ ਕੱਢੇ ਮਾਲਕ ਦੇ ਜਾ ਕੇ ਹਨਾ।
ਅੱਛਾ, ਮੱਝ ਮੱਝ ਤਾਂ ਯਾਰ ਬਾਈ ਹੁਣ ਆਪੇ ਦੱਸਣ ਲੱਗ ਰਹੇ ਨੇ ਬਰੀਡ ਆ ਯਾਰ, ਵੀ ਆਪੇ ਦੱਸਦੇ ਨੇ ਵੀ ਇਹ ਹਰਿਆਣੇ ਦੀਆਂ ਨੇ ਜਾਂ ਪੰਜਾਬ ਦੀਆਂ ਨੇ ਜਾਂ ਇਹ ਮੰਡੀਆਂ ਦੀਆਂ ਨੇ, ਆਪ ਦੱਸਣ ਲੱਗ ਰਹੇ ਨੇ ਵੀ ਪਿਓਰ ਹਰਿਆਣੇ ਦੀਆਂ ਨੇ।
ਠੀਕ ਹੈ ਗੱਲ, ਠੀਕ ਹੈ ਗੱਲ। ਇਹਦਾ ਫੇਸ ਕਰ ਉਰਲੇ ਬੰਨੇ ਆ ਲੱਭੀ, ਪਹਿਲਾਂ ਫੇਸ ਤੇ ਲਿਆ ਕੈਮਰਾ ਯਾਰ, ਇੰਨਾ ਛੋਟਾ ਸਿੰਗ ਤੁਹਾਨੂੰ ਬੜਾ ਘੱਟ ਮਿਲੂਗਾ।
ਖੋਲੀ ਥਿਆਂਦੀ ਨਹੀਂ ਬਾਈ, ਨਮੂਨਾ ਜਮਾ ਜਮਾ ਚੀਜ਼ ਚੀ ਕੀ ਚੀਜ਼ ਹੈ, ਬ੍ਰਾਂਡ ਹੈ ਬਾਈ ਜਮਾ, ਉਂਗਲੀ ਤਰ੍ਹਾਂ ਨਹੀਂ ਹੈਗੀ ਕਿਤੇ ਵੀ।
ਇਹ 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 ਅਸਲੀ ਆ ਗਏ ਜਿਹਦੇ ਵਿੱਚ ਲੈ ਲੈ ਚੀਚੀ ਚੀਚੀ ਵੀ ਨਹੀਂ ਟੱਪਦੀ, ਚਾਹੇ ਟਪਾ ਕੇ ਦੇਖ ਲਿਓ ਆ ਕੇ। ਇਹ ਆ ਬਾਹਲੀ ਸਿਰਾ ਹਨਾ, ਕਮਾਲ ਆ ਲਾਲੇ ਤੂੰ, ਕਮਾਲਾ ਕਮਾਲਾ। ਉਹ ਫਰਸ਼ ਦੇ ਲੈ ਚੱਲ। ਸੂ ਸੂਆ ਬਾਈ,
ਥਾਣਾ ਲੇਵਾ ਜੰਗਾੜਾ ਕੱਦ ਸਿੰਘ ਸੂਆ ਤਾਂ ਸਾਰੀ ਅੱਜ ਬਾਈ ਹਫਤੇ ਦਾ ਤਾਂ ਹੈ ਨਹੀਂਗਾ, ਪੰਜ ਛੇ ਦਿਨਾਂ ਦਾ।
ਸੂਆ ਤੇ ਨਾਲ ਕੱਟੀ ਆ, ਆ ਨਾਲ ਵੀ ਕੱਟੀ ਆ ਤੇ ਆਪ ਵੀ ਕੱਟੀ।
ਥੱਲੇ ਵੀ ਕੱਟੀ ਹੈ
ਸੂਆ ਰਹੂਗੀ ਦੂਜਾ, ਸਿੰਗੀ ਰਹੂਗੀ ਜਮਾ ਬੰਦ।
ਦੂਜਾ
ਕੁਆਲਿਟੀ ਇਹ ਮੰਨ ਲਓ ਵੀ ਆਰਡਰ ਦੀ ਨਾ ਮੰਨ ਲਓ ਫੋਰ ਬਾਈ ਫੋਰ ਰਹਿਣ ਵਾਲੀ ਹੈ ਨਾ।
ਜਮਾ ਬਾਈ, ਥਿਆਂਦੀ ਵੀ ਨਹੀਂ ਯਾਰ ਇਹ ਜੀ ਅੱਜ।
ਇਹ ਇੱਥੇ ਇੱਥੇ ਖੜਾ ਲਾ ਮਾੜੀ ਜਿਹੀ, ਬੱਚੇ ਤੇ ਲਾ ਲਾ, ਪਰੇਸ਼ਾਨ ਨਾ ਕਰ, ਇੱਥੇ ਠੀਕ ਹੈਗਾ।
ਇਹਦਾ ਇਹਦਾ ਸਿੰਗ ਦਿਖਿਆ ਇੱਕ ਗੁਰੀ, ਇਹਦਾ ਜੰਗਾੜ ਦਿਖਿਆ ਇੱਕ, ਕੱਦ ਕੁੱਦ ਦਿਖਿਆ ਵੀ ਯਾਰ
ਇਹ ਉਰੇ ਲਿਆ ਲੱਭੀ ਕੈਮਰਾ ਓਏ, ਇਹ ਇੱਥੋਂ ਮਾਰ ਦੇ ਕੈਮਰਾ, ਇਹ ਇੱਥੋਂ ਇੱਥੋਂ ਕਰਾ ਦੇ ਚੈੱਕ। ਤੇ ਇੱਕ ਹਾਂਜੀ,
ਜੰਗਾੜ ਪਾਸੇ ਦਾ ਨਾ ਵੀ ਗੱਲੀ ਛੱਡ ਦੇ। ਵੀਹ ਕਿਲੋ ਦੁੱਧ ਦੀ ਗੁਰੀ ਆਪੇ ਦੀ ਓਟ ਦੇ ਦਾਂਗੇ ਝੋਟੀ ਦੀ।
ਤੇ ਇੱਥੋਂ ਇਹਦੇ ਕੱਦ ਦਾ ਆਈਡੀਆ ਕਰਾ ਦੀ, ਚੜਾਈ। ਤੇ ਇੱਕ ਹੋਰ ਚੀਜ਼ ਹੈ, ਮੋਟੀ ਨਹੀਂ ਹੈਗੀ, ਜਿੰਨੀ ਕੁ ਹੈਗੀ ਆ ਦਾਣੇ ਨਾਲ ਸੋਲਿਡ ਬਣੀ ਹੋਈ ਆ।
ਮੋਟੀ ਮੋਟੀ ਮੱਝ ਦੁੱਧ ਹੀ ਨਹੀਂ ਦਿੰਦੀ ਗੁਰੀ, ਬਰੀਕ ਹੈ ਝੋਟੀ ਜਮਾ।
ਆ ਫਿਟਿੰਗ ਫਿਟਿੰਗ ਵਾਲੀ ਆ ਗਈ ਜਮਾ ਬਰੀਕ। ਸੁਭਾਅ ਦੀ ਕਿਵੇਂ ਇਹ?
ਅਰ ਜੇ ਚਵਾਈ ਦੇਖ ਲੇਗਾ ਨਾ ਬਸ ਗਲੀਆਂ ਕੱਢ ਦੂਗੀ ਧਰਤੀ 'ਚ।
ਠੰਡੀ ਜਮੀ। ਕਿੰਨਾ ਬੋਲਾ ਅੱਜ
ਬੋਲਾ ਹੋਊਗਾ ਤੇ ਥੱਲੇ ਸੋਲਾਂ ਸਾਢੇ ਸੋਲਾਂ ਕਿਲੋ ਕੰਡਲਾ, ਸਤਾਰਾਂ ਵੀ ਹੋਊਗਾ।
ਹਾਜ਼ਰ, ਕਿੰਨਾ ਦੁੱਧ ਚਵਾ ਦੂਗੀ ਇਹ?
ਹਾਂ ਯਾਰ ਦੁੱਧ ਵੀਹ ਕਿਲੋ ਦੀ ਵੀਕ ਲੈਵਲ ਤੇ ਆਪਾਂ ਗਾਰੰਟੀ ਦੇ ਦਾਂਗੇ ਦੀ ਝੋਟੀ ਦੀ।
ਠੀਕ ਹੈ ਗੱਲ।
ਤੇ ਵੀਹ ਕਿਲੋ ਦੀ ਨਾ ਸੱਜਣੋ ਬਾਈ ਕਹਿੰਦਾ ਗਾਰੰਟੀ ਵੀ ਦੇ ਦਾਂਗੇ ਯਾਰ, ਕੁਆਲਿਟੀ ਵਾਲੀ ਚੀਜ਼ ਦਿਖਾਉਣ ਲੱਗਿਆ। ਬਾਕੀ ਤੁਹਾਡੀ ਤਸੱਲੀ ਆ, ਤੁਹਾਡੀ ਜ਼ਿਆਦਾ ਮੈਂ ਕਹੂੰਗਾ ਜੱਗੇ ਲਿਜਾਣ ਵਾਲੇ ਸੱਜਣ ਦੀ ਬਾਈ ਕੇਅਰ ਤੇ ਡਿਪੈਂਡ ਰਹੂ।
ਹਾਂ ਬਈ ਯਾਰ, ਹੁਣ ਇਹ ਗੁਰੀ ਦਸ ਕਿਲੋ ਨਾ ਅੱਠ ਕਿਲੋ ਦਾਣਾ ਭਾਲਦੀ ਹੈ ਟਾਈਮ ਦਾ, ਵੀ ਪੰਦਰਾਂ ਕਿਲੋ ਦੋਏ ਟਾਈਮ ਦਾ ਦਾਣਾ ਭਾਲਦੀ ਹੈ, ਚਾਹੀਦੀ ਵੀਹ ਦਾ ਵੀ ਤੋਂ ਬਾਈ ਕਿਲੋ ਸੱਜਣ ਦੁੱਧ ਲੈ ਲੈਣਾ।
ਅੱਜ ਜ਼ਿਆਦਾ ਤੁਹਾਡੀ ਕੇਅਰ ਤੇ। ਠੀਕ ਹੈ ਗੱਲ, ਠੀਕ ਹੈ ਗੱਲ,
ਪਰ ਯਾਰ ਜਿਹੜਾ ਨਾ ਇਹ ਇਹਨੂੰ ਸਾਰੀ ਚੀਜ਼ਾਂ ਲੱਗੀਆਂ ਹੋਈਆਂ ਨਾ, ਰੱਬ ਨੇ ਪਰਮਾਤਮਾ ਨੇ ਕੜ ਕੜ ਲਾਈਆਂ ਹੋਈਆਂ ਨੇ, ਮੂੰਹ ਸਿੰਗ ਜੰਗਾੜ ਥਾਣਾ ਲੇਵਾ, ਅਰ ਜੇ ਚੋਣ ਦੇਖ ਲੈ ਨਾ ਗੱਲੀ ਛੱਡ ਦੇ, ਮੈਂ ਕਹਣਾ ਯਾਰ ਮਿਲਦੀ ਨਹੀਂ ਹੈਗਾ।
ਠੀਕ ਹੈ ਗੱਲ, ਸੌ ਦਾ ਸੌ ਹੀ ਆ ਗੱਲ। ਫਿਰ ਉਹੀ ਗੱਲ ਆ, ਹੁਣ ਉੱਥੇ ਹੀ ਮੁੱਕੂਗਾ ਕਿ ਜਿਵੇਂ ਅਮਰੀਕ ਕਹਿੰਦਾ ਵੀ ਜੱਫਿਆਂ ਤੇ, ਹੁਣ ਪੈਸਿਆਂ ਤੇ ਮੁੱਕਣਾ ਕੰਮ ਆ ਗਏ।
ਹਾਂ ਫਿਰ ਬਾਈ ਜਦੋਂ ਦੋ ਲੱਖ ਤੋਂ ਬਾਰਾਂ ਲਾ ਭਾਅ ਹੋ ਜਾਂਦਾ, ਫਿਰ ਸਾਰਾ ਕੁਝ ਦੇਖਣਾ ਪੈਂਦਾ ਵੀ ਇਹਦਾ ਕੋਈ ਛੱਟਾ ਤਾਂ ਨਹੀਂ ਮਾਰਦੀ, ਤੋੜਦੀ ਤਾਂ ਨਹੀਂ ਜਾਂ ਪੋਲੀ ਤਾਂ ਨਹੀਂ।
ਕਿੰਨੇ ਲਵਾਂਗੇ ਆਪਾਂ ਜਮੀ ਯਾਰ?
ਇਹਦੇ ਝੋਟੀ ਦੇ ਜੈਸ ਨੂੰ ਦੋ ਲੱਖ ਚਾਲੀ ਹਜ਼ਾਰ ਰੁਪਈਆ ਲੈ ਲਾਂਗੇ, ਮਾਫੀ ਦੋ ਹਜ਼ਾਰ ਛੋਟ ਕਰ ਦਾਂਗੇ, ਦੋ ਹਜ਼ਾਰ ਛੋਟ ਕਰ ਚੱਲ ਦੇ ਦਾਂਗੇ, ਜਦੋਂ ਤੈਂ ਕਹਤਾ ਤੇਰੀ ਕੀ ਮੋੜਾਂਗੇ, ਦੇ ਦਾਂਗੇ।
ਮਾਫੀ ਕੋਈ ਜੋ ਹੈ ਦੋ ਪੈਂਤੀ ਦੇ ਦਾਂਗੇ ਜਮੀ ਫਿਕਸ ਜੀ ਹੈ। ਠੀਕ ਹੈ ਗੱਲ। ਚੱਲ ਵੀ ਅਗਲੇ ਨੰਬਰ ਤੇ ਨਾਲ ਵੀ ਇਹਦੇ ਕੱਟੀ ਆ। ਤੇ ਹੁਣ ਮਾਰ ਕੈਮਰਾ ਦੋ ਨੰਬਰ ਵਾਲੀ ਤੇ, ਲੇਵਾ ਇਹਦਾ ਵੀ ਕਰਾ ਦੇ ਚੈੱਕ। ਜਾਨ ਇਹ ਚ ਵੀ ਪੂਰੀ ਫੁੱਲ ਆ ਗਈ, ਕਮਾਲ ਆ ਚੋਬਰਾ ਇੱਥੋਂ। ਸੂਆ ਬਾਈ?
ਦੂਜਾ।
ਸੂਆ ਦੂਜਾ। ਤੇ ਕਿੰਨੇ ਦਿਨ ਦੀ ਸੂਈ ਹੋ ਗਈ?
ਇਹਨੂੰ ਸੂਈ ਨੂੰ ਹੋ ਗਏ ਅੱਜ ਬਈ ਦਸ ਤੋਂ ਬਾਰਾਂ ਦਿਨ,
ਦਸ ਤੋਂ ਬਾਰਾਂ ਦਿਨ ਦੀ ਸੂਈ ਤੇ ਨਾਲ ਇਹਦੇ ਆ ਗਿਆ ਮੇਲ ਕਾਫ ਤੇ ਆਰਡਰ ਇਹਦਾ ਵੀ ਫੋਰ ਬਾਈ ਫੋਰ ਵਾਲਾ ਕੰਮ ਹੀ ਆ ਨਾ।
ਥੱਲੇ ਕੱਟਾ ਇਹਦੇ ਬਈ। ਬਾਈ ਯਾਰ ਆਰਡਰ ਤੋਂ ਬਗੈਰ ਮੈਸ ਲੈਣ ਦਾ ਕੀ ਫਾਇਦਾ?
ਠੀਕ ਆ ਗੱਲ,
ਆਪਣੀਆਂ ਪਹਿਲਣਾ ਕੱਟੀਆਂ ਵੀ ਅਗਲੀ ਆ ਦਿਖਾਵਾਂਗੇ ਰੂਟੀਨ ਬਾਈ ਰੂਟੀਨ, ਤੇ ਪਹਿਲਣਾ ਕੱਟੀਆਂ ਵੀ ਪੰਦਰਾਂ ਪੰਦਰਾਂ ਕਿਲੋ ਦੇਣਗੀਆਂ, ਦੂਜੇ ਸੂਏ ਵਰਗੇ ਆਰਡਰ ਹੋਣਗੇ।
ਹਾਂਜੀ ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ।
ਹਾਂ
ਤੇ ਕਿੰਨਾ ਹਾਜ਼ਰ ਹੈ ਇਹਦੇ ਕੋਲੇ ਅੱਜ?
ਇਹਦੇ ਥੱਲੇ ਵੀ ਸਤਾਰਾਂ ਕਿਲੋ ਹੋਊ ਬਾਈ ਅੱਜ ਬੋਲਾ ਸਟਾਰਟਿੰਗ ਦਾ, ਜਮਾ ਤਿਆਰ ਬਾਈ ਯਾਰ, ਜਦੋਂ ਜਮਾ ਟਾਈਮ ਤੋਂ ਟਾਈਮ ਚੋਣ ਵਾਲਾ।
ਸਤਾਰਾਂ ਕਿਲੋ ਤਿਆਰ, ਟਾਈਮ ਤੋਂ ਟਾਈਮ ਚੋਣ ਵਾਲਾ
ਜਦੋਂ ਇਹੀ ਜਿਹੀਆਂ ਮੱਝਾਂ ਨੇ ਦੁੱਧ ਦਿੱਤਾ ਬਾਈ, ਹੋਰ ਦੇਊਗੀ ਕਿਹੜੀ?
ਆ। ਬਾਈ ਕਹਿੰਦਾ ਸਤਾਰਾਂ ਕਿਲੋ ਲੱਭੀ ਕੰਡਾ ਕਰਾ ਕੇ ਦੇ ਦਾਂਗੇ। ਆ ਮੈਂ ਇਹਦਾ ਅੱਜ ਦੁੱਧ ਤਿਆਰ ਆ ਜਿਹੜਾ ਦਸ ਬਾਰਾਂ ਦਿਨ ਦੀ ਸੂਈ ਕੋਲੇ।
ਬਾਕੀ ਹਾਂ ਬਾਕੀ ਗੱਲ ਪਤਾ ਕੀ ਹੈ ਬਈ ਯਾਰ, ਹੁਣ ਗੱਲ ਕਹਿਣ ਵਾਲੀ ਨਹੀਂ, ਗੱਲ ਸਹੀ ਕਰਨ ਵਾਲੀ ਹੈ।
ਹਾਂਜੀ ਹਾਂਜੀ।
ਜਦੋਂ ਇਹ ਇਹੀ ਜਿਹੀਆਂ ਮੱਝਾਂ ਨੇ ਇਹਨਾਂ ਦੁੱਧ ਦਿੱਤਾ, ਫਿਰ ਦੂਜੀ ਦੇਊਗੀ ਕਿਹੜੀ?
ਪੀਕ ਲੈਵਲ ਤੇ ਕਿੰਨਾ ਚਬਾਊਗੀ?
ਵੀਹ ਲੈਵਲ ਤੇ ਵੀਹ ਕਿਲੋ ਦੀ ਗਾਰੰਟੀ ਦੇਵਾਂਗੇ ਦੋ ਝੋਟੀਆਂ ਦੀ, ਚਾਲੀ ਕਿਲੋ ਜੋੜਾ ਦੁੱਧ ਦੇਊਗਾ।
ਚਾਲੀ ਕਿਲੋ ਜੋੜੇ।
ਜੇ ਉਨਤਾਲੀ ਵੀ ਦਿੱਤਾ ਤਾਂ ਵੀ ਆਪਾਂ ਉਰੇ ਬੈਠੇ ਮੈਂ ਇਸ ਵਾਪਸ ਲੈ ਲਾਂਗੇ ਅਗਲੇ ਤੋਂ।
ਇਹਦੇ ਪੈਸੇ ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਝੋਟੀ ਦਾ ਲਵਾਂਗੇ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ,
ਇਹਦਾ ਦੋ ਪੰਦਰਾਂ ਤੇ ਉਹਦਾ ਹੋ ਗਿਆ ਫਿਕਸ ਜਾਂ ਦੋ ਲੱਖ ਤੇ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਰੁਪਈਆ। ਬਿਰਲਾ ਦੇਖ ਗੁਰੂ ਮਈਆਂ ਦੀਆਂ ਦੇਖੀ, ਜਿਵੇਂ ਆਹ ਦੇਖ ਝੋਟੀ ਤੇ ਦੇਖੀ ਕਿੰਨਾ ਕਿੰਨਾ ਗੈਪ ਹੈ, ਐ ਨਹੀਂ ਵੀ ਕਿਸੇ ਦਾ ਥਣ ਨਾਲ ਹੋਊਗਾ ਜਾਂ ਅੱਗੇ ਪਿੱਛੇ, ਐਨ ਜਮਾ ਸਿੱਧੇ, ਜਿਵੇਂ
ਠੀਕ ਹੈ ਗੱਲ। ਚਾਰ ਲੱਖ ਤੇ ਪੰਜਾਹ ਹਜ਼ਾਰ ਹੋ ਗਿਆ ਮੇਰਾ ਖਿਆਲ ਆ ਦੋਨਾਂ ਦਾ।
ਹਾਂ ਜਿਵੇਂ ਬਿਊਟੀ ਕੰਪੀਟੀਸ਼ਨ 'ਚ ਨਹੀਂ ਮੱਝਾਂ ਹੁੰਦੀਆਂ, ਉਹਦੇ ਨਾਲ ਦੀਆਂ ਮੱਝਾਂ ਨੇ।
ਹਾਂਜੀ,
ਇਹਦੀਆਂ ਵੀ ਦੇਖੀ ਬਿਰਲਾ,
ਸਾਢੇ ਚਾਰ ਰੇਟ ਦੋਵਾਂ ਦਾ ਪਾਇਆ, ਪੰਜਾਬ ਪੰਜਾਬ ਪਹੁੰਚ ਫਰੀ, ਆਲ ਪੰਜਾਬ।
ਆਲ ਪੰਜਾਬ।
ਆਹ ਦੇਖ ਥਣ ਇਹਦੇ ਵੀ ਗੁਰੂ,
ਠੀਕ ਹੈ ਗੱਲ, ਠੀਕ ਹੈ ਠੀਕ ਹੈ।
ਠੀਕ ਆ,
ਆਲ ਪੰਜਾਬ ਪਹੁੰਚ ਕਰਾ ਦਾਂਗੇ ਬਾਈ ਕਹਿੰਦਾ ਜੋੜੇ ਦੀ।
ਪਹੁੰਚ ਕਰਾ ਦੇ। ਸਾਢੇ ਚਾਰ ਲੱਖ ਜੇ ਕੋਈ ਮੰਗਾਊਗਾ ਨਾ, ਸਾਢੇ ਚਾਰ ਪਹੁੰਚ, ਚਾਹੇ ਪੰਦਰਾਂ ਪਵੇ ਕਿਰਾਇਆ, ਸਾਨੂੰ ਕੋਈ ਚੱਕਰ ਨਹੀਂ।
ਹਾਂਜੀ, ਚਾਹੇ ਦਸ ਕਿਰਾਇਆ ਪਵੇ, ਪੰਦਰਾਂ ਪਵੇ। ਠੀਕ ਹੈ ਗੱਲ। ਆਇਆ ਲੱਭੀ ਹੁਣ ਮਾਰ ਕੈਮਰਾ ਤਿੰਨ ਨੰਬਰ ਵਾਲੀ ਕੱਟੀ ਤੇ, ਇਹਦੇ ਗਾਂਹ ਵਾਲੇ ਬੰਨੇ ਆਰਡਰ ਚੈੱਕ ਕਰਾ ਦੇ, ਇੱਥੇ ਹੀ ਰੋਕ ਲਈ ਮਾੜੀ ਜੀ।
ਇਹਦੇ ਨਾੜਾਂ ਦੇਖ ਬਈ, ਹਲੇ ਦੂਜਾ ਤੀਜਾ ਦਿਨ ਅੱਜ ਸੂਈ ਨੂੰ ਬੋਲੇ ਚ ਹੀ ਖਾਲੀ ਹੋਈ ਹੈ। ਚੋ
ਤੇ ਇਹਦੇ ਫੇਸ ਤੇ ਜ਼ਰੂਰ ਮਾਰਦੀ ਕੈਮਰਾ, ਕਮਾਈ ਲਾ ਲੈ ਮੂੰਹ ਦਾ ਮਾੜਾ ਜਿਹਾ।
ਫੇਸ ਨਹੀਂ ਕਿਸੇ ਦਾ ਮਾੜਾ ਮਿਲੂਗਾ, ਸਿੰਗੀਆਂ ਦਾ ਜਮਾ ਪਿਓਰ ਮਿਲਣਗੀਆਂ।
ਇਹ ਇੱਥੋਂ ਇੱਥੋਂ ਮਾਰਦੀ ਕੈਮਰਾ, ਲੈ ਚੱਲ ਬਾਈ ਘੁਮਾ ਕੇ। ਇਹਦਾ ਸੂਆ
ਇਹਦਾ ਸੂਆ ਦੂਜਾ ਬਾਈ,
ਲੱਗਦੀ ਪਹਿਲਣਾ ਵਰਗੀ ਹੈ ਨਾ,
ਪਹਿਲਣਾ ਵਰਗੀ ਬਾਈ। ਆਪਾਂ ਕਹਿ ਕੇ ਦੇ ਦਈਏ ਜਿਹੜੀ ਚੀਜ਼ ਹੈ ਆਪਾਂ ਉਹ ਕਹਾਂਗੇ ਅਗਲੇ ਨੂੰ, ਜਿਹੜੀ ਪਹਿਲਣਾ ਪਹਿਲਣਾ, ਜਿਹੜੀ ਦੂਜੀ ਆ ਉਹ ਦੂਜੀ।
ਕੱਦ ਫੁੱਲ ਆ ਗਿਆ ਨਾ।
ਜਮਾ ਫੁੱਲ ਵੱਡੀ ਬਾਈ।
ਕਿੰਨੇ ਦਿਨ ਦਾ ਸੂਆ?
ਇਹਦਾ ਸੂਆ ਅੱਜ ਤੀਜਾ ਦਿਨ ਹੈ। ਨਾੜਾਂ ਦੇਖ ਇਹਦੇ, ਦੇਖੀ ਗੁਰੀ
ਆ ਅਗਲੇ ਬੰਨਿਓ ਕਰਾ ਦੀ ਲੱਭੀ ਚੈੱਕ ਆਰਡਰ ਤੇ। ਲੈ ਚੱਲ ਲੈ ਚੱਲ ਲੈ ਚੱਲ, ਥੋੜਾ ਘੁਮਾ ਲੈ ਇਹਨੂੰ। ਚਵਾਈ ਦੀ ਕਿਵੇਂ ਆ?
ਚਬਾਈ ਦੀ ਜਮਾ ਬੰਬ ਬਾਈ, ਜਮੀ ਕਿਸੇ ਮੈਂ ਦੇ ਵੀ ਆਪਾਂ ਚਬਾਈ ਵੀ ਕਰਕੇ ਦਿਖਾ ਦਾਂਗੇ ਜਿਹੜੀ ਮੱਝ ਦਾ ਵੀ ਮਾਰਨੀ ਹੈ।
ਹੱਥ ਲਾਉਣ ਦੀ ਨਹੀਂ ਲੋੜ ਕਿਸੇ ਮੈਸ ਦੇ।
ਇਹਦੀਆਂ ਨਾੜਾਂ ਦੇਖੀ ਝੋਟੀ ਦੇ,
ਠੀਕ ਹੈ ਗੱਲ। ਇਹ ਇੱਥੋਂ ਮਾਰਨੀ ਕੈਮਰਾ ਅਗਲੇ ਬੰਨਿਓ, ਇਹ ਇੱਥੋਂ ਕਰਾ ਦੀ ਤਸੱਲੀ। ਚਵਾਈ ਦੀ ਪੋਲੀ ਰੂ ਜਮਾ ਜਮੀ ਨਰਮ।
ਜਮੀ ਜਮੀ ਪੋਲੀ ਬਾਈ, ਜਮੀ ਟੌਪ ਦੀ।
ਤੇ ਹੁਣ ਲੱਭੀ ਇੱਧਰਲੇ ਬੰਨੇ ਲਿਆ ਕੈਮਰਾ। ਕਿੰਨੇ ਦਿਨ ਦੀ ਸੂਈ ਦੱਸਿਆ ਲਾ ਇਹ?
ਸੂਈ ਤਾਂ ਅੱਜ ਬਾਈ ਦੂਜਾ ਤੀਜਾ ਦਿਨ ਹੈ। ਉਹ ਦੇਖ ਨਾੜੂਆਂ ਨਾਲ ਆ ਦੇਖ, ਬੋਲੀ ਇਹਦੇ ਥੱਲੇ ਹੋਊਗੀ ਤੇਰਾਂ ਕਿਲੋ ਸਟਾਰਟਿੰਗ ਦੀ, ਜਮਾ ਸਟਾਰਟ ਆ ਦੇਖ,
ਕਿੰਨੀ ਕੁ ਬੋਲੀ ਹੋਊਗੀ ਹੁਣ ਇਹਦੇ ਕੋਲ? ਤੇਰਾਂ ਕਿਲੋ ਤੋਂ ਸਟਾਰਟ ਆ। ਇਹ ਇੱਥੋਂ ਬੱਚੇ ਦੇ ਜ਼ਰੂਰ ਮਾਰਦਿਆ ਕਰ ਲੱਭੀ ਕੈਮਰਾ। ਨੰਬਰ ਇਹਦਾ ਰਹੂਗਾ ਤੀਜਾ।
ਜਮਾ ਤਾਜ਼ੇ ਨੇ ਬਾਈ, ਦੂਜਾ ਦੂਜਾ ਤੀਜਾ ਦਿਨ।
ਕਿੰਨਾ ਦੁੱਧ ਚਬਾਊ ਪੀਕ ਲੈਵਲ ਤੇ?
ਵੀਕ ਲੈਵਲ ਤੇ ਦੇਊਗੀ ਸਤਾਰਾਂ ਕਿਲੋ ਝੋਟੀ ਬਾਈ।
ਪਹਿਲਣ ਦਾ ਕੀ ਰਿਕਾਰਡ ਇਹਦਾ?
ਪਹਿਲਣ ਦਾ ਰਿਕਾਰਡ ਪੰਦਰਾਂ ਕਿਲੋ ਦਾ ਰਿਕਾਰਡ ਹੈ ਬਾਈ, ਚੌਦਾਂ ਪੰਦਰਾਂ ਕਿਲੋ ਦਾ ਜਮਾ ਰਿਕਾਰਡ ਵਾਲੀਆਂ ਝੋਟੀਆਂ ਨੇ ਸਾਰੀਆਂ।
ਠੀਕ ਆ ਗੱਲ ਆ। ਇਹ ਇੱਥੋਂ ਕਰਾ ਕੇ ਲੱਭੀ ਚੈੱਕ, ਹੁਣ ਮਾਰਦੀ ਪਰਲੇ ਪਾਸਿਓਂ ਗਾਂ ਵਾਲੇ ਬੰਨਿਓ, ਤਸੱਲੀ ਜੀ ਕਰਾ ਦੇ ਜਮਾ ਇਹਨਾਂ।
ਇਹਦਾ ਹਲੇ ਥੋੜੀ ਦੁੱਧ ਤੇ ਘੱਟ ਆਈ ਹੈ।
ਇਹਦੇ ਪੈਸੇ ਬਈ?
ਇਹਦੇ ਪੈਸੇ ਇੱਕ ਲੱਖ ਨੱਬੇ ਹਜ਼ਾਰ ਰੁਪਏ ਵੀਰੇ, ਨੱਬੇ ਹਜ਼ਾਰ ਰੁਪਏ, ਦੋ ਹਜ਼ਾਰ ਛੋਟ ਕਰ ਦਾਂਗੇ, ਅਠਾਸੀ ਦੇ ਦਾਂਗੇ।
ਇਹਦਾ ਇੱਕ ਲੱਖ ਤੇ ਨੱਬੇ, ਇੱਕ ਅਠਾਸੀ ਦੀ ਰਹਿ ਗਈ। ਤੇ ਹੁਣ ਮਾਰ ਕੈਮਰਾ ਅਗਲੇ ਨੰਬਰ ਵਾਲੀ ਤੇ, ਨੰਬਰ ਰਹੂਗਾ ਚੌਥਾ। ਇਹਦਾ ਸੂਆ ਕਿਹੜਾ ਰਹੂਗਾ ਜੀ?
ਇਹਦਾ ਵੀ ਦੂਜਾ ਬਾਈ, ਜੈਡ ਬਲੈਕ।
ਜੈਡ ਬਲੈਕ ਵਾਂਗੂ ਹੀ ਆ ਗਈ ਹੈ ਨਾ।
ਮੂੰਹ ਦੇਖ ਸਾਰੀਆਂ ਦੇ ਝੋਟੀਆਂ ਦੇ ਮੂੰਹ ਜਮੀ ਮਾੜੇ ਮਾੜੇ ਨੇ, ਨਿੱਕੀਆਂ ਸਿੰਗੀਆਂ ਦੇਖ।
ਇਹ ਇੱਥੋਂ ਕਰਾ ਦੀ ਲੱਭੀ ਚੈੱਕ। ਲੈ ਚੱਲ ਚੋਬਰਾ ਉਧਰਲੇ ਬੰਨੇ ਲੈ ਚੱਲ ਲੈ ਚੱਲ। ਕਿੰਨੇ ਦਿਨ ਦੀ ਸੂਈ ਹੋ ਗਈ ਇਹ?
ਸੂਈ ਨੂੰ ਅੱਜ ਦੂਜਾ ਤੀਜਾ ਦਿਨ ਹੈ ਬਾਈ ਇਹਨੂੰ ਵੀ, ਜਮਾ ਟੌਪ।
ਥਾਣਾ ਅਸਲ ਲੱਗਿਆ ਪੂਰਾ ਦੂਰਾ ਕਹਿ ਲਈਏ ਨਾ,
ਅਰ ਜਿਹੇ ਜਿਹਾ ਥਣਾ ਉਹੀ ਜੀ ਚੋਣ ਹੈ ਬਾਈ, ਜਮੀ ਪੂਰਾ ਟੌਪ ਦਾ
ਮੋਟਾ ਚੋਣ ਲੱਗਿਆ ਪੂਰਾ। ਤੇ ਸੁਭਾਅ ਦੀਆਂ ਤਾਂ ਬਿਨਾਂ ਸ਼ੱਕ ਇਹ ਠੰਡੀਆਂ ਹੋਣਗੀਆਂ ਬਿਲਕੁਲ।
ਬਾਈ। ਇਹਦਾ ਚਾਹੀਦੀ ਖੁੱਲੀਆਂ ਛੱਡਦੇ, ਕੁਛ ਨਹੀਂ ਕਹਿੰਦੀ ਹੈਗੀਆਂ।
ਠੀਕ ਆ ਗੱਲ। ਇੱਥੋਂ ਘੁਮਾ ਲਾ ਬਾਈ। ਬਾਡੀ ਬੂਡੀ ਦੀ ਪੂਰੀ ਅਸਲ ਰਹੂਗੀ। ਤੇ ਚਵਾਈ ਬਾਈ ਕਹਿੰਦਾ ਜਿੱਦਾਂ ਦਾ ਥਣ ਲੱਗਿਆ ਮੰਨ ਲਓ ਉਦਾਂ ਦੀ ਇਹਦੀ ਚਵਾਈ ਨਿਕਲੂ।
ਫੁੱਲ ਵੱਡੀ ਹੈ ਬਾਈ,
ਨਾਲ ਇਹਦੇ ਆ ਗਿਆ ਮੇਲ ਕਾਫ ਤੇ ਲੇਵਾ ਇਹ ਮੰਨ ਲਓ ਵੀ ਬੜਾ ਕਮਾਲ ਦਾ ਰੱਖਦੀ ਐ, ਫਿਕਸ ਫਿਕਸ ਲੇਵਾ ਰੱਖੂ, ਟੁੱਟਵਾਂ ਜਿਹਾ ਨਹੀਂ ਰੱਖਦੀ ਕਿਤੋਂ ਵੀ। ਇਹ ਇੱਥੋਂ ਕਰਾ ਦੀ ਚੈੱਕ।
ਜਮਾ ਟੌਪ ਦਾ ਬਾਈ ਜਮਾ। ਹਲੇ ਮੱਝਾਂ ਕੱਲ ਆਈਆਂ ਨੇ ਤੇ ਦੁੱਧ ਵੀ ਤਿਆਰ ਹੈ ਝੋਟੀਆਂ ਥੱਲੇ, ਤੇ ਉਹ ਵੀ ਬਹੁਤ ਚੰਗੀਆਂ ਝੋਟੀਆਂ ਨੇ।
ਠੀਕ ਹੈ ਗੱਲ, ਠੀਕ ਹੈ ਠੀਕ ਹੈ। ਇਹਦਾ ਰੇਟ ਕੀ ਰਹੂਗਾ?
ਇਹਦਾ ਇੱਕ ਲੱਖ ਨੱਬੇ ਹਜ਼ਾਰ ਰੁਪਈਆ ਬਾਈ।
ਇੱਕ ਨੱਬੇ, ਤੇ ਉਹਦਾ ਵੀ ਇੱਕ ਨੱਬੇ।
ਹਾਂ, ਉਹਦਾ ਵੀ ਇੱਕ ਨੱਬੇ।
ਤਿੰਨ ਨੰਬਰ ਤੇ ਚਾਰ ਨੰਬਰ ਦਾ ਜੇ ਦੋਨੀ ਲੈਂਦਾ ਹੋਇਆ ਕੋਈ
ਹਾਂ, ਜੇ ਦੋਨੇ ਲੈਂਦਾ ਹੋਇਆ ਪੰਜ ਹਜ਼ਾਰ ਰੁਪਈਆ ਛੋਟ ਕਰਦਾ।
ਪੰਜ ਛੋਟ ਕਰ ਦਾਂਗੇ ਜੋੜੇ ਚੋਂ।
ਹਾਂ, ਜੱਸ ਨੋਆਂ ਦੀ ਗੱਲ ਜਮੀ
ਉਹ ਤਿੰਨ ਨੰਬਰ ਵਾਲੀ ਤੇ ਮਾਰੀ ਕਿਹੜਾ ਆਰਡਰ ਤੇ ਕੈਮਰਾ ਲੱਭੀ ਸੈੱਟ ਸੀ ਖੜੀ ਆ। ਇਹ ਇੱਥੋਂ ਕਰਾ ਚੈੱਕ। ਇਹ ਚ ਬਾਈ ਕਹਿੰਦਾ ਪੰਜ ਛੱਡ ਦਾਂਗੇ। ਤੇ ਆਹ ਬਰੀਕ ਬਰੂਕ ਬਾਲੀ ਆ ਗਈ ਓਏ, ਆਹ ਬਾਲੀ ਬਰੀਕ ਆ।
ਬਾਲੀ ਟੌਪ ਦੀ ਝੋਟੀ ਹੈ ਬਾਈ ਇਹ। ਕੱਟੀ ਦੁੱਧ ਦੇਊਗੀ ਚੌਦਾਂ, ਸਾਢੇ ਚੌਦਾਂ, ਪੰਦਰਾਂ ਵੀ ਦੇ ਸਕਦੀ ਹੈ ਜੇ ਕਿਸੇ ਭਰਾ ਦੀ ਸੇਵਾ ਤੇ ਡਿਪੈਂਡ ਕਰਦਾ ਬਾਕੀ ਨਾ।
ਠੀਕ ਆ ਗੱਲ।
ਪਰ ਜਿੱਡਾ ਇਹਨੂੰ ਜੰਗਾੜ ਲੱਗਿਆ ਹੋਇਆ ਨਾ ਕੱਟੀ ਨੂੰ, ਮੂੰਹ ਤੋਂ ਵੀ ਚਾਰ ਦੰਦੇ ਆ ਬਾਈ ਇਹ, ਪਹਿਲਣ ਹੈ ਜਮਾ ਪਿਓਰ ਪੂਰੀ ਟੌਪ ਦੀ।
ਹਾਂਜੀ ਹਾਂਜੀ। ਚੌਗੇ ਸ਼ਕੀਨ ਬਾਲੀ ਆ, ਫੁੱਲ ਬਰੀਕ ਆ ਗਈ ਜਮਾ
ਬਿਰਲਾ ਦੇਖ ਥਣਾ ਤੇ ਦੇਖੀ ਗੈਪ ਦੇਖ ਕਿੰਨਾ ਕਿੰਨਾ ਬਾਈ, ਐ ਨਹੀਂ ਹੈਗਾ ਵੀ ਯਾਰ ਵਿੰਗੇ ਟੇਢੇ ਥਣ ਨੇ ਕਿਸੇ ਦੇ, ਜਮਾ ਟੌਪ ਦੀ ਬਾਈ
ਐਨ ਭਈਆ, ਜਮਾ ਮੋਰਨੀ ਮੋਰਨੀ ਵਰਗੀ ਹੈ ਨਾ, ਆ ਮੋਰਨੀ ਵਰਗੀ ਭਈਆ ਜਮਾ ਐਨ ਬਰੀਕ ਆ ਗਈ ਪੂਰੀ, ਫੁੱਲ ਕੂੰਜ ਵਰਗੀ ਝੋਟੀ ਕਹਿ ਸਕਦੇ ਆ ਇਹਨੂੰ ਹਨਾ।
ਜਮਾ। ਬਾਈ ਜੀ ਨੇ ਦੋ ਰੱਖਣੀ ਨੇ ਚਾਹੀਦੀ, ਪਹਿਲਾਂ ਇੱਕੇ ਰੱਖ ਲਿਆ, ਅਗਲੇ ਸੂਏ ਜਿੰਨੇ ਮਰਜ਼ੀ ਦੀ ਪਾਲ ਕੇ ਵੇਚਦੇ।
ਅਗਲੇ ਸੂਏ ਵਧਣ ਵਾਲੀਆਂ ਨੇ ਸਾਰੀਆਂ, ਪਿੱਛੇ ਮੁੜਨ ਵਾਲੀ ਨਹੀਂ ਹੈਗੀ ਕੋਈ ਵੀ ਝੋਟੀ।
ਹਾਂ,
ਕਿੰਨੇ ਦਿਨ ਦਾ ਸੂਆ ਇਹਦਾ?
ਇਹਦਾ ਵੀ ਸੂਆ ਬਈ ਅੱਜ ਚੌਥਾ ਪੰਜਵਾਂ ਦਿਨ ਹੈ।
ਕਿੰਨੀ ਕੁ ਬੋਲੀ ਇਹਦੇ ਕੋਲੇ ਹੁਣ?
ਅੱਜ ਬਾਰਾਂ ਤੇਰਾਂ ਕਿਲੋ ਸਟਾਰਟਿੰਗ ਤੇ ਤੇਰਾਂ ਕਿਲੋ ਹੋਊਗਾ ਬਈ ਬੋਲਾ।
ਓਕੇ, ਚੌਦਾਂ ਪੰਦਰਾਂ ਕਿਲੋ ਪਾ ਦੂ ਹਨਾ।
ਹੂੰ ਕੋਈ ਨਾ ਔਲ ਕਰਦੀ ਹੈ ਨਾ ਕੁਝ ਹੋਰ ਕਰਦੀ ਹੈ, ਜਮਾ ਚੋ ਚੋਣ ਇਹੋ ਜਿਹਾ ਲੱਗਿਆ ਹੋਇਆ, ਥਣਾ ਨਾਲੋਂ ਵੀ ਵਧੀਆ ਚੋਣ ਹੈਗਾ।
ਥਣ ਬੜਾ ਲੱਗਿਆ ਕਹਿ ਲਈਏ ਪਹਿਲਣ ਨੂੰ। ਕਰੀ ਲਾ ਲਿਆ ਇਹਨੂੰ ਮਾੜਾ ਪੂਛ ਫੜ ਕੇ ਕਰਦੇ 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 ਇਹ ਇੱਥੋਂ ਕਰਾ ਦੀ ਚੈੱਕ। ਇਹਦਾ ਰੇਟ ਕੀ ਰਹੂਗਾ?
ਸਾਰੀ ਜੈਡ ਬਲੈਕ ਆ ਦੇਖ। ਇਹਦਾ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਤੇ ਇੱਕ ਲੱਖ ਬਾਹਠ ਹਜ਼ਾਰ ਦੀ ਜਿਸ ਨੂੰ ਚ ਦੇ ਦਾਂਗੇ ਦੇ ਦਾਂਗੇ।
ਇੱਕ ਵਾਟ ਦੀ ਦੇ ਦਾਂਗੇ। ਨੰਬਰ ਇਹਦਾ ਮੇਰਾ ਖਿਆਲ ਆ ਰਹੂਗਾ ਪੰਜਵਾਂ ਹਨਾ।
ਪੰਜਵਾਂ ਪੰਜਵਾਂ ਬਈ ਪੰਜਵਾਂ।
ਤੇ ਹੁਣ ਮਾਰ ਛੇਵੇਂ ਨੰਬਰ ਵਾਲੀ, ਇਹਦਾ ਪਹਿਲਵਾਨ ਵਾਲਾ ਸਰੀਰ ਹੀ ਪਿਆ ਉੱਤੇ।
ਇਹ ਵੀ ਅਸਲ, ਇਹ ਵੀ ਪਹਿਲਣਾ ਬਾਈ, ਚਾਰ ਦੰਦ।
ਓਕੇ, ਸੂਆ ਬਾਈ ਕਹਿੰਦਾ ਇਹਦਾ ਵੀ ਪਹਿਲਾ, ਦੰਦੋਂ ਚੌਗੀ, ਸਿੰਗੀ ਜਮੇ ਬੰਦ ਆ।
ਹਾਂ, ਸਾਰੀ ਅੱਜ ਤੀਜਾ ਦਿਨ ਸੂਈ ਨੂੰ ਹੈ।
ਤਿੰਨ ਦਿਨਾਂ ਦੀ ਸੂਈ, ਬੌਲੀ ਕਿੰਨੀ ਹਾਜ਼ਰ ਇਹਦੇ ਕੋਲੇ?
ਬੋਲੀ ਇਹਦੇ ਥੱਲੇ ਹੋਊਗੀ ਅੱਜ ਸਾਢੇ ਤੇਰਾਂ ਚੌਦਾਂ ਕਿਲੋ ਬਾਈ, ਚੌਦਾਂ ਕਿਲੋ ਦੁੱਧ ਹੋਊਗਾ ਅੱਜ ਇਹਦੇ ਥੱਲੇ।
ਚੌਦਾਂ ਕਿਲੋ, ਪਹਿਲਣ ਚਾਰ ਦੰਦ ਕੋਲੇ,
ਹੂੰ ਪਹਿਲਣ ਚਾਰ ਦਿਨ ਥੱਲੇ, ਡੱਬੇ ਮਾਰ ਕੇ ਲੈ ਜੇ ਬਈ ਆਪਦੇ ਟਾਈਮੋ ਟਾਈਮ।
ਟੈਮੋ ਟਾਈਮ। ਇੱਥੋਂ ਕੇਰਾਂ ਹੋਰ ਘੁਮਾ ਦੇ ਘੁਮਾ ਦੇ ਘੁਮਾ ਦੇ ਘੁਮਾ ਦੇ ਘੁਮਾ ਦੇ ਘੁਮਾ ਦੇ।
ਥੋੜੀ ਜਿਹੀ ਬੱਚੇ ਕਰਕੇ ਉਹ ਕਰਦੀ ਹੈ।
ਠੀਕ ਆ ਗੱਲ ਆ, ਲੈ ਚੱਲ ਲੈ ਚੱਲ, ਇੱਥੋਂ ਘੁਮਾ ਲਾ। ਜਾਨ ਪੂਰੀ ਆ, ਮੁੰਡੇ ਨੂੰ ਖਿੱਚੀ ਫਿਰਦੀ ਆ। ਚਵਾਈ ਦੀ ਕਿਵੇਂ ਆ?
ਫੁੱਲ ਟੌਪ ਜਮੀ ਬਈ ਚਬਾਈ ਦੀ ਤਾਂ ਕਿਸੇ ਮੱਝ ਦੇ ਵੀ ਚਾਹੀਦੀ ਆਨਲਾਈਨ ਮੰਗਾ ਲੇ ਚਾਹੀਦੀ ਉਰੇ, ਅਸਲ ਤਾਂ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਬਾਈ।
ਠੀਕ ਆ ਗੱਲ।
ਤੇ
ਸਰਲਾ ਛਿੱਟਾ ਵੱਧ ਘੱਟ ਟਾਈਟ ਫੈਟ ਕੋਈ?
ਯਾਰ ਆਪਾਂ ਆਉਣ ਜਾਣ ਦਾ ਵੀ ਖਰਚਾ ਦੇਵਾਂਗੇ ਅਗਲੇ ਨੂੰ।
ਠੀਕ ਆ ਗੱਲ। ਇਹ ਵੀ ਬਾਈ ਕਹਿੰਦਾ ਚੌਗੀ ਰਹੂਗੀ ਦੰਦੋਂ, ਤੇਰਾਂ ਤੋਂ ਚੌਦਾਂ ਕਿਲੋ ਹਾਜ਼ਰ ਆ।
ਬਹੁਤ ਟੌਪ ਦੀ, ਬਹੁਤ ਟੌਪ ਦੀ ਕੱਟੀ ਹੈ ਬਾਈ, ਬਹੁਤ ਟੌਪ ਦੀ।
ਤੇ ਆ ਗਈ ਪੂਰੀ ਅਸਲ ਚੜਾਈ ਫੁੱਲ ਆ ਗਈ ਉੱਤੋਂ ਪੂਰੀ ਫੁੱਲ। ਹਾਈਟ ਵੀ ਚੰਗੀ ਆ ਤੇ ਚੜਾਈ ਵੀ ਚੰਗੀ ਆ। ਤੇ ਬਾਕੀ ਮੇਨ ਗੱਲ ਇਹਦੀ ਇਹ ਆ ਵੀ ਲੇਵੇ ਦਾ ਡਿਜ਼ਾਈਨ ਬੜਾ ਕਮਾਲ ਦਾ ਰੱਖਦੀ ਆ। ਇੱਥੋਂ ਕਰਾ ਲੱਭੀ ਚੈੱਕ।
ਫਿਕਸ ਲੇਵਾ, ਕੋਈ ਐ ਨਹੀਂ ਨਾ ਵੱਧ ਉਹੀ ਜੀ ਲੇਵਾ।
ਹਾਂ, ਜਿੱਦਾਂ ਦੀ ਬਾਡੀ ਦੀ ਚੜਾਈ ਆ ਉਦਾਂ ਦੀ ਚੌੜਾ ਇਹਦਾ ਲੇਵਾ ਰਹੂਗਾ ਥੱਲਿਓਂ।
ਚੋਣ ਆ ਜਿਹੜਾ ਬਾਈ ਕਾਹਨੂੰ ਛੇੜੇ ਛੇੜਦਾ।
ਇਹਦੇ ਅੱਗੇ ਕਿੰਨੇ ਪੈਸੇ ਲੈ ਲਾਂਗੇ?
ਇਹਦਾ ਮੁੱਲ ਇੱਕ ਲੱਖ ਪਚੱਤਰ ਹਜ਼ਾਰ ਰੁਪਈਆ ਤੇ ਇੱਕ ਲੱਖ ਸੱਤਰ ਹਜ਼ਾਰ ਦੀ ਜੈਸ ਨੂੰ ਚ ਦੇ ਇੱਕ ਸੱਤਰ।
ਇਹ ਇੱਕ ਸੱਤਰ ਦੀ। ਜੇ ਕੋਈ ਵੀ ਕੋਈ ਵੀ ਦੋ ਲੈਂਦਾ ਜਾਂ ਚਾਰ ਲੈਂਦਾ ਇਕੱਠੀਆਂ।
ਦੋ ਲੈਂਦਾ ਹੋਵੇ ਚਾਰ ਲੈਂਦਾ ਹੋਵੇ, ਜੋੜੇ ਗੱਲ ਪੰਜ ਪੰਜ ਹਜ਼ਾਰ ਰੁਪਈਆ ਲੈਸ ਕਰ ਦਾਂਗੇ ਬਾਈ।
ਠੀਕ ਆ ਗੱਲ।
ਹਾਂ,
ਤੇ ਹੁਣ ਮਾਰ ਅਗਲੇ ਨੰਬਰ ਵਾਲੀ ਦੇ ਕੈਮਰਾ ਲੱਭੀ, ਆਰਡਰ ਦੀ ਮਾਰ ਦਿਆ ਕਰ।
ਇਹ ਇਹ ਦੁੱਗੀ ਕੱਟੀ ਹੈ ਬਾਈ ਮੂੰਹ ਤੋਂ, ਦੋ ਦੰਦ ਪਿਓਰ, ਜਮਾ ਪਿਓਰ।
ਦੋ ਦੰਦ ਪਿਓਰ ਦੁੱਗੀ ਜਮਾ, ਕੱਢ ਲੈ ਕੱਢ ਲੈ, ਐਂ ਦੀ ਲੈ ਚੱਲ।
ਫੇਸ ਦੇਖ, ਫੇਸ ਨਹੀਂ ਕਿਸੇ ਵੀ ਮੱਝ ਦਾ ਮਾੜਾ ਹੋਊਗਾ।
ਠੀਕ ਆ ਗੱਲ। ਇਹ ਤਾਂ ਬਾਈ ਕਹਿੰਦਾ ਦੁੱਗੀ ਆ ਗਈ, ਪਿਓਰ ਦੋ ਦੰਦ ਆ ਗਈ।
ਸਾਰੀ ਅੱਜ ਦੂਜਾ ਦਿਨ ਸੂਈ ਨੂੰ ਆ, ਉਹ ਬੱਚਾ ਖੜਿਆ ਪਰਲਾ, ਐਦੂ ਅਗਲਾ ਪਿਛਲਾ ਆ ਕੋਟੀ ਪਾਈ ਹੋਈ ਐ,
ਆ ਸਾਹਮਣੇ ਖੜਾ ਜਿਹੜਾ। ਠੀਕ ਆ ਗੱਲ। ਉਹ ਜਿਹੜੇ ਤੇ ਕੋਟੀ ਪਾਈ ਆ, ਸ਼ੌਂਕ ਨਾਲ ਪਾਈ ਹੋਈ ਆ ਕੋਟੀ, ਇੱਥੋਂ ਕਰਾ ਲੱਭੀ ਚੈੱਕ ਓਏ। ਇੱਕ ਗੱਲ ਹੋਰ ਦੱਸਦਾ ਨਾ, ਝੋਟੀਆਂ ਨੀਵੇਂ 'ਚ ਤੁਰਦੀਆਂ, ਬੰਦਾ ਸਾਡਾ ਉੱਚੇ 'ਚ ਖੜਾ।
ਬਹੁਤ ਟੌਪ ਦੀ ਕੱਟੀ ਐ ਬਾਈ।
ਵੱਡੀ ਬੁੱਢੀ ਬਣਾਉਣ ਵਾਲਾ ਆਪਣੇ ਕੋਲੇ ਕੋਈ ਪੈਮਾਨਾ ਨਹੀਂ ਹੁੰਦਾ। ਇੱਥੇ ਰੋਕ ਲਈ ਮਾੜੀ ਜੀ, ਰੋਕ ਲੈ।
ਯਾਰ ਬਾਈ ਜਿੱਡੀ ਜਿੱਡੀਆਂ ਵੀਡੀਓ ਤੇ ਦਿਖਣਗੀਆਂ ਨਾ, ਉਦੋਂ ਮੁੱਠੀ ਮੁੱਠੀ ਉੱਚੀਆਂ ਦਿਖਣਗੀਆਂ, ਦੋ ਦੋ ਚਾਰ ਚਾਰ ਉਂਗਲਾਂ।
ਹਾਂ, ਉਹ ਚੀਜ਼ ਨਹੀਂ ਹੋਊਗੀ ਵੀ ਲੋਕਾਂ ਵਾਂਗੂ ਤੁਹਾਨੂੰ ਮੈਂ ਵੱਡੀਆਂ ਬਣਾ ਕੇ ਦਿਖਾ ਦੂੰਗਾ, ਨੇੜ ਆਉਂਗੇ ਤਾਂ ਛੋਟੀਆਂ ਲੱਗਣਗੀਆਂ ਹਨਾ।
ਨਾ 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 ਨਾ,
ਤੁਹਾਨੂੰ ਨਾਲ ਖੜ ਖੜ ਕੇ ਕੱਦ ਦਿਖਾ ਦੇਣਾ ਹੁਣ ਮੈਂ। ਇਹ ਪਿਓਰ ਦੋ ਦੰਦ ਰਹੂਗੀ। ਘੁਮਾ ਲਾ ਬਾਈ ਇੱਥੋਂ, ਘੁਮਾ ਲਾ ਘੁਮਾ ਲਾ। ਕਿੰਨੇ ਦੰਦ ਦਾ ਸੂਆ ਦਾ?
ਇਹਦਾ ਵੀ ਤੀਜਾ ਦੂਜਾ ਤੀਜਾ ਦਿਨ ਆ। ਉਹ ਦੇਖ ਬਾਈ, ਬਾਰਾਂ ਬਾਰਾਂ ਕਿਲੋ ਬੋਲਾ ਸਟਾਰਟ ਹੈ ਇਹਦਾ, ਜਮਾ ਹਾਜ਼ਰ ਬਾਈ।
ਕਿੰਨੀ ਬੋਲੀ ਹਾਜ਼ਰ ਆ? ਇੱਥੇ ਉਹ ਕਹਿੰਦੇ ਨੇ ਤਾਂ ਬਰੀਡਾਂ ਦਾ ਮੁੱਲ ਆ ਹਨਾ, ਇੱਥੇ ਆ ਕੇ ਮੁੱਲ ਪੈਂਦਾ ਆ।
ਹਾਂ, ਮੁੱਲ ਤਾਂ ਪੈਣੀ ਹੈ ਬਾਈ,
ਦੇਸੀ ਕੋਲ ਉਹੀ ਗੱਲ, ਉਹ ਤਾਂ ਚਾਰ ਕਿਲੋ ਤੋਂ ਚੱਲਦੀ ਆ।
ਚੀਜ਼ਾਂ ਟੌਪ ਦੀਆਂ ਨੇ ਯਾਰ ਬਾਈ,
ਠੀਕ ਹੈ ਗੱਲ ਆ। ਆ ਬਰੀਡ ਦਾ ਮੁੱਲ ਇੱਥੇ ਆ ਕੇ ਬਣਦਾ। ਮੰਨ ਲਓ ਦੇਸੀ ਬਾਈ ਕਹਿੰਦਾ ਚਾਰ ਪੰਜ ਕਿਲੋ ਤੋਂ ਚੱਲਦੀ ਆ ਤੇ ਨਸਲ ਵਾਲੀ ਕੱਟੀ ਚੰਗੇ ਦੁੱਧ ਤੋਂ ਚੱਲ ਪੈਂਦੀ ਆ। ਇੱਥੋਂ ਕਰਾ ਦੀ ਚੈੱਕ।
ਬਹੁਤ ਜੈਨੂਅਨ ਕੱਟੀ ਹੈ ਬਾਈ, ਪੂਰੀ ਟੌਪ ਦੀ।
ਕੱਦ ਵੀ ਚੰਗਾ ਇਹਦਾ ਹਨਾ। ਇੱਥੋਂ ਇੱਥੋਂ ਇਹਦੇ ਕੱਦ ਦਾ ਆਈਡੀਆ ਕਰਾ ਦੀ ਲੱਭੀ ਓਏ।
ਹਾਂ,
ਦੁੱਗੀ ਆ ਗਈ ਜਮਾ ਪਿਓਰ। ਤੇ ਪੈਸੇ ਇਹਦੇ ਬਾਈ?
ਮੁੱਲ ਇਹਦਾ ਇੱਕ ਲੱਖ ਸੱਠ ਹਜ਼ਾਰ ਰੁਪਏ, ਇੱਕ ਲੱਖ ਪਚਵੰਜਾ ਹਜ਼ਾਰ ਦੀ ਜੈਸ ਨੋ ਚ।
ਇੱਕ ਪਚਵੰਜਾ ਦੀ।
ਹਾਂ ਬਾਈ, ਇਹ ਇਹ ਆਪਾਂ ਨਾ ਉਹ ਮੁੱਲ ਕਰੇ ਨੇ ਜਿਹੜੀਆਂ ਨਾ ਤਾਂ ਕੋਈ ਯਾਰ ਕੋਈ ਜਿਹੜਾ ਵੀ ਭਾਈ ਲੈਂਦਾ ਵੀ ਨਾ ਤਾਂ ਉਹ ਮਰੇ, ਤੇ ਜਿਹੜੀਆਂ ਵੀਹ ਵੀਹ ਹਜ਼ਾਰ ਰੁਪਈਆ ਬਸ ਤੋੜਨਗੀਆਂ ਚਾਹੀਦੀ, ਛੇ ਛੇ ਮਹੀਨੇ ਦੁੱਧ ਪਾ ਕੇ ਫਿਰ ਵੀ ਵਿਕ ਜਾਣਗੀਆਂ।
ਠੀਕ ਹੈ ਗੱਲ। ਤੇ ਲੈ ਆ, ਲੈ ਅਗਲੇ ਨੰਬਰ ਵਾਲੀ ਲੈ ਆ। ਠੀਕ ਹੈ ਗੱਲ। ਹਾਂਜੀ, ਠੀਕ ਹੈ ਗੱਲ। ਆ ਸਿੰਗੀ ਹੈ ਇਹਦੀ ਵੀ ਜਮਾ ਛੋਟੀ ਹੈ ਨਾ।
ਸਿੰਗੀ ਤੋਂ ਬਗੈਰ ਤਾਂ ਆਪਾਂ ਲੈਂਦੀ ਨਹੀਂ ਹੈਗੀ।
ਠੀਕ ਹੈ ਗੱਲ।
ਸਿੰਗ ਤਾਂ ਜਮਾ ਚੈਂਪੀਅਨ ਆ, ਅਰ ਖੁੱਲਾ ਲੇਵਾ, ਆਰਡਰ ਦੇਖ ਲੈ ਕਿੰਨੀ ਦੂਰ ਦੂਰ ਨੇ ਥਣ ਇਹਦੇ।
ਸੂਆ ਸੂਆ ਦੂਜਾ, ਸਿੰਗੀ ਸੁੰਗੀ ਪਹਿਲਣਾ ਨਾਲ ਦੀ ਹੈ ਨਾ ਜਮਾ।
ਸੂਆ ਦੂਜਾ ਬਾਈ, ਦੂਜਾ ਜਮਾ ਟੌਪ ਦੀ ਹੈ ਬਾਈ, ਬ੍ਰਾਂਡਡ ਪੀਸ ਹੈ।
ਕੇਰਾਂ ਹੋਰ ਘੁਮਾ ਦੀ ਇੱਥੋਂ ਦੀ। ਆ ਲੈ ਚੱਲ, ਲੈ ਚੱਲ, ਇੱਕ ਵਾਰੀ ਹੋਰ ਘੁਮਾ ਦੇ।
ਮੂੰਹ ਦੇਖ ਇਹਦਾ, ਦੇਖੀ ਕਿੰਨਾ ਸੋਹਣਾ ਹੈ।
ਕਿੰਨੇ ਕਿੰਨੇ ਦਿਨ ਦਾ ਸੂਆ ਇਹਦਾ?
ਸੂਆ ਇਹਦਾ ਵੀ ਤੀਜਾ ਚੌਥਾ ਦਿਨ ਹੈ ਬਾਈ।
ਕਿੰਨੀ ਬੋਲੀ ਆ ਇਹਦੇ ਕੋਲੇ?
ਬੋਲੀ ਇਹਦੇ ਥੱਲੇ ਹੋਊਗੀ ਚੌਦਾਂ ਕਿਲੋ ਬਾਈ ਹੁਣ ਟਾਈਮੋ ਟਾਈਮ, ਜਮਾ ਤਸੱਲੀ ਕਰਾਉਣ ਲਈ।
ਟਾਈਮੋ ਟਾਈਮ ਤਸੱਲੀ ਕਰਾਉਣ ਵਾਲੀ। ਆ ਲੈ ਚੱਲ, ਲੈ ਚੱਲ। ਗਰਦਨ ਪਤਲੀ ਤੇ ਲੰਮੀ ਆ ਗਈ ਤੇ ਲੰਬਾਈ ਬਹੁਤ ਆ।
ਗੈਪ ਦੇਖ ਥਣਾਂ ਚ ਸਾਰੀਆਂ ਮਹੀਨਾਂ ਚ ਵੀ ਕਿੰਨਾ ਕਿੰਨਾ।
ਤੇ ਹਰਿਆਣੇ ਦੇ ਪਸ਼ੂਆਂ ਦੀ ਇੱਕ ਖਾਸੀਅਤ ਪਾਉਂਗੇ ਵੀ ਫਿਟਿੰਗ ਵਾਲੀਆਂ ਮਿਲਣਗੀਆਂ ਜਮਾ, ਚਾਰ ਚੂਰ ਨਾਲ ਮੋਟੀਆਂ ਨਹੀਂ ਮਿਲਦੀਆਂ ਨਾ, ਉਧਰ ਚਾਰ ਪਾਉਂਦੀ ਨਹੀਂ।
ਚਾਰ ਬਾਈ ਕੋਈ ਪਾਉਂਦੇ ਨਹੀਂ, ਦਾਣੇ ਕਰਕੇ ਦੁੱਧ ਦਿੰਦੀਆਂ ਨੇ, ਬਾਕੀ ਨਸਲਾਂ ਨੇ।
ਕਿੰਨਾ ਦੁੱਧ ਚਵਾਊਗੀ ਪੀਕ ਲੈਵਲ ਤੇ?
ਪੀਕ ਲੈਵਲ ਤੇ ਦੇਊਗੀ ਇਹ ਸੋਲਾਂ ਕਿਲੋ ਬਾਈ, ਸੋਲਾਂ ਕਿਲੋ ਅੱਪ ਕਰੂਗੀ।
ਸੋਲਾਂ ਕਿਲੋ, ਦੋ ਤਿੰਨ ਕਿਲੋ ਦੁੱਧ ਅੱਪ ਕਰ ਜੂ। ਠੀਕ ਹੈ ਗੱਲ। ਆ ਜਿੰਨਾ ਕੁ ਬਾਈ ਕਹਿੰਦਾ ਓਟਦੀ ਆ, ਦੱਸਣਾ ਓਨਾ ਕੀ ਆ, ਕਹਿਣ ਨੂੰ ਤਾਂ ਜਿੰਨਾ ਮਰਜ਼ੀ ਕਹਾ ਲਾ ਨਾ, ਹਾਂ ਕਹਾਉਣ ਨੂੰ ਕੁਛ ਮਰਜ਼ੀ ਕਹਾ ਲਾ, ਕਹਿਣ ਤੇ ਕਰਨ 'ਚ ਖਾਸਾ ਫਰਕ ਪੈ ਜਾਂਦਾ।
ਹੂੰ ਕੁਛ ਮਰਜ਼ੀ ਕਹੀ ਜਾ ਬਾਈ, ਕਹਿਣ ਦਾ ਕੀ ਹੈ, ਬਹੁਤ ਖਾਸਾ ਫਰਕ ਪੈ ਜਾਂਦਾ ਕਹਿਣ ਨੂੰ। ਇਹਦਾ ਅਠਾਰਾਂ ਕਿਲੋ ਕਹਦੇ ਕੋਈ ਬਾਈ ਆਊਗਾ ਯਾਰ, ਫਿਰ ਕੋਈ ਗਲਤ ਗੱਲ ਦਾ ਕੋਈ ਫਾਇਦਾ ਨਹੀਂ।
ਠੀਕ ਹੈ। ਕੀ ਰੇਟ ਦੱਸਿਆ ਇਹਦਾ?
ਇਹਦਾ ਇੱਕ ਲੱਖ ਪੈਂਹਠ ਹਜ਼ਾਰ ਰੁਪਏ, ਇੱਕ ਲੱਖ ਸੱਠ ਹਜ਼ਾਰ ਦੀ ਜੱਸ ਨੂੰ ਚ ਇੱਕ ਸੱਠ ਦੀ ਦੇ ਦਾਂ।
ਇੱਕ ਸੱਠ ਦੀ ਦੇ ਦਾਂਗੇ। ਠੀਕ ਹੈ ਗੱਲ। ਤੇ ਅਗਲੇ ਨੰਬਰ ਵਾਲੀ ਵੀ ਲਿਆ ਚੋਬਰਾ।
ਫੁੱਲ ਟੌਪ ਦੀ ਬਰੀਡ ਵਾਲੀ ਝੋਟੀ ਹੈ। ਆ ਵੀ ਪਹਿਲਣਾ ਝੋਟੀ ਬਾਈ।
ਠੀਕ ਹੈ। ਅੱਛਾ, ਆ ਸੂਆ ਬਾਈ ਕਹਿੰਦਾ ਇਹਦਾ ਵੀ ਪਹਿਲਾਂ ਤੇ ਵੱਡੀ ਤਾਂ ਪੂਰੀ ਫੁੱਲ ਲੱਗਦੀ ਯਾਰ।
ਹਾਂ ਦੇਖ ਵੱਡੀ ਦੇਖ ਕਿੱਡੀ ਹੈ,
ਦੰਦੋਂ ਦੇਖੀ ਆ ਕਿਸ ਤਰ੍ਹਾਂ ਇਹ?
ਫੁੱਲ ਵੱਡੀ, ਦੰਦੋਂ ਚੌਗੀ ਹੈ ਬਾਈ, ਪੱਟ ਕੇ ਦੇਖ ਲਾਂਗੇ।
ਚਾਰ ਦੰਦ ਆ, ਵੱਡੀ ਤਾਂ ਚੰਗੀ ਆ ਯਾਰ।
ਗੈਪ ਦੇਖ ਦੇਖੀ ਥਣਾਂ 'ਚ, ਸਾਰੀ ਜੈਡ ਬਲੈਕ ਜਿੰਨੀ ਹੈਗੀ ਹੈ।
ਇੱਥੋਂ ਲੱਭੀ ਪਛਾਣ ਤੋਂ ਕਰਾ ਦੀ ਚੈੱਕ ਓਏ, ਇੱਥੋਂ ਪਿੱਠ ਪੁੱਠ ਕਰਾ ਦੀ ਚੈੱਕ ਝੋਟੀ ਦੀ ਕਿੰਨੀ ਚੜਾਈ ਵਾਲੇ। ਇੱਥੇ ਰੋਕ ਲਈ ਮਾੜੀ, ਰੋਕ ਲੈ, ਰੋਕ ਲੈ, ਰੋਕ ਲੈ, ਇੱਥੇ ਰੋਕ ਲੈ, ਫੇਸ ਕਰ ਦੇ ਉਧਰਲੇ ਬੰਨੇ। ਇੱਧਰ ਇੱਧਰ ਮੂਵੀ ਤਾਂ ਇੱਧਰ ਬਣਦੀ ਆ, ਇੱਥੋਂ ਦਿਖਾ ਦੇ। ਆ ਲੈ ਉਰਲੇ ਬੰਨੇ। ਕਿੰਨੇ ਦਿਨ ਦੀ ਸੂਈ ਹੋ ਗਈ?
ਸੋ ਇਹਨੂੰ ਇਹਨੂੰ ਵੀ ਚੌਥਾ ਪੰਜਵਾਂ ਦਿਨ ਹੈ ਬਾਈ ਅੱਜ, ਤੇਰਾਂ ਕਿਲੋ ਬੋਲਾ ਸਟਾਰਟ ਹੋਊਗਾ।
ਕਿੰਨੀ ਬੋਲੀ? ਤੇਰਾਂ ਕਿਲੋ ਤੋਂ ਹਾਜ਼ਰ।
ਹੂੰ ਯਾਰ ਬਾਈ ਜਿਹੜਾ ਹੈਗਾ ਆਪਾਂ ਪਹਿਲਾਂ ਵੀਡੀਓ ਵੀ ਬਣਾਈ ਸੀ ਪਿਛਲੀ ਵਾਰ, ਸਾਰੀ ਪੰਜ ਚਾਰ ਦਿਨ ਹੋਏ ਨੇ।
ਭਰਾ ਕਹਿਣਗੇ ਸਾਰੀਆਂ ਥੱਲੀ ਤੇਰਾਂ ਤੇਰਾਂ ਚੌਦਾਂ ਚੌਦਾਂ ਕਹੀ ਜਾਂਦੇ ਆ। ਹਾਂਜੀ, ਠੀਕ ਆ ਗੱਲ।
ਜਿੰਨਾ ਆਖਿਆ ਬਾਈ ਉਹ ਉਨੀ ਦੁੱਧ ਹੋਊਗਾ, ਨਾ ਕਿਸੇ ਦਾ ਲਾਂਭਾ ਆਵੇ ਨਾ ਜਮਾ ਹਵਾ।
ਉੱਡ ਗਈਆਂ ਹਵਾ ਜਿਹੜੀਆਂ ਆਪਾਂ ਦਿਖਾਈਆਂ ਦੀ।
ਰੇਟ ਵੀ ਜਾਇਜ਼ ਤੀ ਬਾਈ, ਹਵਾ ਜੋ ਉੱਡੀਆਂ ਨੇ ਜਮਾ, ਆਪਾਂ ਗਲਤ ਗੱਲ ਕਿਸੇ ਨਾਲ ਨਹੀਂ ਕਰੀ।
ਠੀਕ ਆ ਗੱਲ,
ਨਾੜਾਂ ਦੇਖ ਇਹਦੇ ਵੀ ਚੱਡੇ ਤੇ ਝੋਟੀ ਦੇ ਦੇਖੀ,
ਠੀਕ ਆ ਗੱਲ। ਹਾਂ, ਇੱਕ ਖਾਸੀਅਤ ਹੋਰ ਆ ਬਾਈ ਕਹਿੰਦਾ ਜਿਹੜੀ ਝੋਟੀ ਆਪਾਂ ਕਹਿ ਵੀ ਜਾ ਕੇ ਨਹੀਂ ਸੈੱਟ ਬੈਟ ਹੁੰਦੀ, ਆਪਾਂ ਕਰ ਲੈਂਦੇ ਸੈਟਿੰਗ।
ਆਪਾਂ ਕਰ ਲਾਂਗੇ ਯਾਰ, ਕੋਈ ਦਿੱਕਤ ਨਹੀਂ ਬਾਈ ਯਾਰ, ਆਪਾਂ ਕਿਸੇ ਦਾ ਮਨ ਨਹੀਂ ਦੁਖੀ ਕਰਦੇ ਹੈਗੇ ਬਾਈ।
ਠੀਕ ਹੈ ਗੱਲ। ਆ ਬਾਈ ਕਹਿੰਦਾ ਯਾਰ ਉਲਟੀ ਵੀ ਕਰਾ ਲਾਂਗੇ ਝੋਟੀ ਹਨਾ, ਪਰ ਉਹੀ ਗੱਲ ਆ ਵੀ ਸਾਂਭ ਹੋਵੇ ਤੁਹਾਡੀ, ਕਿਤੇ ਕੋਈ ਸੱਜਣ ਜਾ ਕੇ ਨਾ ਹੀ ਸਾਂਭੇ ਨਾ।
ਹਾਂ ਯਾਰ ਕੋਈ ਯਾਰ ਅਗਲਾ ਸਾਂਭ ਹੋਵੇ ਯਾਰ, ਜੇ ਹੁਣ ਉਹੀ ਕਿੱਕਰਾਂ ਥੱਲੇ ਲੈ ਜਾ ਕੇ ਬੰਤੀ, ਉਹ ਤਾਂ ਜੱਗੇ ਹੋਰਾਂ ਦੇ ਸਾਰੇ ਨਹੀਂ ਬਾਈ ਹੈ।
ਠੀਕ ਹੈ, ਠੀਕ ਹੈ ਗੱਲ।
ਪਰ ਪਿੱਠ ਪੁੜਾ ਦੇਖੀ ਵੱਡੀ ਦੇਖ ਕਿੱਡੀ ਹੈ ਵੀ ਯਾਰ, ਬੰਦੇ ਲੁਕਾਉਣ ਵਾਲੀ ਹੈ।
ਤੇ ਕੱਦ ਕੱਦ ਦਿਖਾ ਦੀ ਲੱਭੀ ਇਹਦਾ, ਫੁੱਲ ਉੱਚਾ ਕੱਦ ਆ ਗਿਆ।
ਅਗਲੇ ਸਾਲ ਇਦੋਂ ਵੀ ਵੱਡੀ ਹੋ ਜੂਗੀ ਇਹ, ਫੁੱਲ ਵੱਡੀ।
ਇਹ ਕਿਹੜੇ ਏਰੀਏ ਦੀਆਂ ਨੇ ਝੋਟੀਆਂ ਸਾਰੀਆਂ?
ਇਹ ਸਾਰੀਆਂ ਹਿਸਾਰ ਇਲਾਕੇ ਦੀਆਂ ਨੇ।
ਠੀਕ ਹੈ ਗੱਲ।
ਹੂੰ ਇਹਦਾ ਇੱਕ ਲੱਖ ਪੈਂਹਠ ਹਜ਼ਾਰ, ਇੱਕ ਲੱਖ ਸੱਠ ਹਜ਼ਾਰ ਦੀ ਦੇ ਦਾਂਗੇ ਯਾਰ ਬਸ।
ਤੇ ਇਹਦਾ ਰੇਟ ਲਾਸਟ ਵਾਲੀ ਦਾ? ਇਹ ਵੀ ਇੱਕ ਸੱਠ ਦੀ।
ਹਾਂ ਸੱਠ ਦੀ ਦੇ ਦਾਂਗੇ।
ਜੇ ਕੋਈ ਲੱਭੀ ਉਰੇ ਤੱਕ ਲਿਆ ਕੈਮਰਾ, ਜੇ ਕੋਈ ਇੱਥੇ ਤੱਕ ਲੈਂਦਾ ਸਾਰੀਆਂ ਪੰਜ ਹੋ ਗਈਆਂ।
ਜੋੜੇ ਗੱਲ ਪੰਜ ਪੰਜ ਹਜ਼ਾਰ ਰੁਪਈਆ ਛੱਡ ਦਾਂਗੇ, ਜੇ ਕੋਈ ਪਹੁੰਚ ਕਹੂਗਾ ਪਹੁੰਚ ਕਰ ਦਾਂਗੇ, ਫਿਰ ਪੰਜ ਹਜ਼ਾਰ ਰੁਪਈਆ ਆਪਾਂ ਛੱਡਦੇ ਨਹੀਂ ਹੈਗੇ।
ਆਲ ਪੰਜਾਬ ਕਰ ਦਾਂਗੇ, ਆਲ ਪੰਜਾਬ ਕਰ ਦਾਂਗੇ। ਪੰਜ ਪੰਜਾਂ ਦੀ ਪਹੁੰਚ।
ਕਰ ਦਾਂਗੇ, ਕਰ ਦਾਂਗੇ ਪੰਜਾਂ ਦਾ, ਪਰ ਪੰਜ ਕਰ ਕਰ ਦਾਂਗੇ, ਕਰ ਦਾਂਗੇ।
ਇਹ ਪੰਦਰਾਂ ਕਿਰਾਇਆ ਲੱਗੇ, ਦਸ ਲੱਗੇ, ਵੀਹ ਲੱਗੇ, ਤੇਰਾਂ।
ਪਰ ਮੱਝਾਂ ਇਹੋ ਜਿਹੀਆਂ ਨੇ ਨਾ ਝੋਟੀਆਂ ਪਹਿਲਣਾ, ਚਾਹੇ ਦੀ ਕੋਈ ਵੀਰ ਭਾਈ ਸਾਂਭ ਕੇ ਯਾਰ, ਚਾਹੇ ਦੀ ਤੋਕੜਾਂ ਵੇਚਦੇ, ਚਾਹੇ ਦੀ ਊਂ ਵੇਚਦੇ, ਆਪਾਂ ਸਵਾ ਸਵਾ ਲੱਖ ਦੀ ਤੋਕੜ ਵੀ ਲੈ ਲਾਂਗੇ।
ਠੀਕ ਹੈ ਜੀ, ਠੀਕ ਹੈ ਗੱਲ, ਠੀਕ ਹੈ ਗੱਲ। ਨੰਬਰ ਬੋਲ ਦਿਓ ਜੀ।
ਹਾਂ, ਬਾਹਠ ਅੱਠ ਸੌ ਪੈਂਤੀ ਉਣੰਜਾ ਇੱਕ ਸੌ ਅੱਠ, ਉਣੰਜਾ ਇੱਕ ਸੌ ਅੱਠ।
ਬਾਹਠ ਅੱਠ ਸੌ ਪੈਂਤੀ ਉਣੰਜਾ ਇੱਕ ਸੌ ਅੱਠ ਬਾਈ ਦਾ ਨੰਬਰ ਆ ਗਿਆ। ਤੇ ਬਾਕੀ ਪਸ਼ੂ ਤੁਹਾਨੂੰ ਸਾਰਾ ਚੰਗੀ ਕੁਆਲਿਟੀ ਦਾ ਦਿਖਾਤਾ। ਜਿਹੜੇ ਵੀ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ, ਪਾਸ ਕਰਕੇ, ਚੋ ਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।